ਪੱਠਾਂ ਤੇਰੀਆਂ ਦਿੱਤੀਆਂ ਵੇਚ, ਇੱਕ ਵਾਰੀ ਚ ਕਸੂੰਗਾ ਤੇਰਾ ਪੇਚ। ਸਾਨੂੰ ਵਧੀਆ ਦਾ ਵੀ ਪਤਾ ਹੈ, ਸਾਨੂੰ ਘਟੀਆ ਦਾ ਵੀ ਪਤਾ ਹੈ, ਸਾਨੂੰ ਔਤੀਆਂ ਦਾ ਵੀ ਪਤਾ ਹੈ, ਸਾਨੂੰ ਨਪੁੱਤੀਆਂ ਦਾ ਵੀ ਪਤਾ ਹੈ, ਸਾਨੂੰ ਨਕਾਤਾਂ ਦਾ ਵੀ ਪਤਾ ਹੈ। ਗੱਲਾਂ ਗਲਤ ਦਾ ਕੋਈ ਫਾਇਦਾ ਨਹੀਂ। ਗਰੀਬ ਬੰਦੇ ਨੇ, ਹਿਮਾਚਲ ਚੋਂ ਆਏ ਨੇ, ਤਿੰਨ ਚਾਰ ਜ਼ਿਲ੍ਹੇ ਛੱਡ ਕੇ, ਇਹਨਾਂ ਤੇ ਖਰਚਾ ਤੈਨੂੰ ਪਤਾ ਕਿੰਨਾ ਪਊਗਾ? ਪੰਜਾਂ ਦਾ ਇਕੱਠੇ ਪੈਸੇ ਗਿਣ ਲੈ ਆਪਦੇ।
40,000 ਹੋ ਗਏ।
ਲੈ ਲੈ ਪੈਸੇ। ਪੱਠਾਂ 'ਚ ਵਜਨ ਨਹੀਂ ਹੈਗਾ।
ਆਪਾਂ ਵਜਨ ਤਾਂ ਹੈ ਨਹੀਂ, ਕੁਆਲਿਟੀ ਹੈ।
ਕੁਆਲਟੀਆਂ ਤਾਂ ਮੈਂ ਰੋਜ਼ੇ ਦੇਖਦਾ, ਕੋਈ ਗੱਲ ਨਹੀਂ, ਕੁਆਲਟੀਆਂ ਤਾਂ ਉਰੇ ਬਹੁਤ ਕੁਝ ਚੰਗਾ ਖੜਾ ਹੈ। ਜੋ ਮੰਡੀ ਦੇ ਅੰਦਰ ਮਾਲ ਆ ਗਿਆ, ਮੈਂ ਤੇਰੇ ਮਾਲ ਨੂੰ ਮਾੜਾ ਨਹੀਂ ਕਹਿੰਦਾ ਬਾਈ। ਮਾੜਾ ਕਹਿ ਕੇ ਮੈਂ ਜੁੱਤੀਆਂ ਨਹੀਂ ਕਿਸੇ ਤੋਂ ਖਾਣੀਆਂ। ਜਿੰਨਾ ਕੁਛ ਮੰਡੀ ਦੇ ਵਿੱਚ ਬਾਜ਼ਾਰ 'ਚ ਆ ਗਿਆ, ਸਾਰਾ ਕੁਝ ਚੰਗਾ ਹੈ। ਕਿਉਂ ਜੀ?
ਹਾਂਜੀ।
ਮਾੜਾ ਕਹਿ ਕੇ ਮੈਂ ਕਹੂੰਗਾ ਵੀ ਸਾਡਾ ਤਾਂ ਰਾਜੂ ਮਾਲੇ ਨਹੀਂ ਵਿਕਣ ਦਿੰਦਾ, ਮੈਂ ਤਾਂ ਖੁੰਡੇ ਵਾਲੀ ਗੱਲ ਪੈ ਜੂ।
ਕੁਛ ਨਹੀਂ ਕਹਿੰਦੇ।
ਕਿਉਂ ਕਹੂੰਗਾ ਮੈਂ ਮਾੜਾ? ਸਭ ਕੁਝ ਵਧੀਆ ਹੈ।
ਸਹੀ ਗੱਲ।
ਹਾਂ, ਸਾਨੂੰ ਵਧੀਆ ਦਾ ਵੀ ਪਤਾ ਹੈ, ਸਾਨੂੰ ਘਟੀਆ ਦਾ ਵੀ ਪਤਾ ਹੈ, ਸਾਨੂੰ ਔਤੀਆਂ ਦਾ ਵੀ ਪਤਾ ਹੈ, ਸਾਨੂੰ ਨਪੁੱਤੀਆਂ ਦਾ ਵੀ ਪਤਾ ਹੈ, ਸਾਨੂੰ ਨਕਾਤਾਂ ਦਾ ਵੀ ਪਤਾ ਹੈ। ਪਰ ਅਸੀਂ ਉਹ ਕੰਮ ਕਰਨ ਨਹੀਂ ਆਏ, ਅਸੀਂ ਲੋਕਾਂ ਦੇ ਸਿੰਗ ਫਸਾ ਕੇ ਕਢਾਉਣੇ ਨੇ, ਕਿਸੇ ਸੌਦੇ ਕਰਾਉਣੇ ਨੇ। ਬਿਨਾਂ ਵਿਚੋਲਿਆਂ ਤੋਂ ਰਿਸ਼ਤੇ ਨਹੀਂ ਹੁੰਦੇ, ਬਿਨਾਂ ਭਾਈ ਇਹਨਾਂ ਤੋਂ ਦਲਾਲਾਂ ਤੋਂ ਸੌਦੇ ਖਰ ਵਿੱਚ ਹੋ ਵੀ ਜਾਂਦੇ ਨੇ, ਨਹੀਂ ਵੀ ਹੁੰਦੇ। ਆਪੋ ਆਪਦੀ ਸਮਝ ਦੀ ਗੱਲ ਹੈ। ਕਿਉਂ ਬਾਬਾ ਜੀ? ਹਾਂ, ਦਿੰਨਾ ਹੁਣ 40,000 ਦੀਆਂ।
ਥੋੜੇ।
ਫਿਰ ਥੋੜੇ ਤੂੰ ਦੱਸ ਦੇ ਕਿੰਨੇ ਦੇ ਦਿਆਂ?
ਹੋਰ 1000 ਘੱਟ ਦੇ ਦੇ।
1000 ਮੈਥੋਂ ਵੱਧ ਲੈ ਲੈ, 500 ਹੋਰ ਵੱਧ ਲੈ ਲੈ।
ਕਿੰਨੇ ਮਗਰ? ਕੱਲੀ ਮਗਰ ਕਿ ਸਾਰੀਆਂ ਮਗਰ? ਐ ਪਹਿਲਾਂ ਹਿਸਾਬ ਲਾ ਲਓ।
ਸਾਰੀਆਂ ਮਗਰ 1500 ਵੱਧ ਕਹਿਤਾ। 300-300 ਵੱਧ ਕਹਿਤਾ ਬਾਬਾ ਪੰਜਾਂ ਗੈਲ। ਹਿਸਾਬ ਲਾ ਲਈ, ਮੈਂ ਤਾਂ ਅਨਪੜ੍ਹ ਜਿਹਾ ਬੰਦਾ ਹੈਂ।
ਨਹੀਂ।
ਜਾਵਾਂ?
ਰਾਜੂ, ਉੱਥੇ ਮਾਰ ਸੱਟ ਮੇਰੇ।
ਮਾਰਤੀ, ਫਿਰ ਤੂੰ ਹੀ ਹੋ ਜਾ ਖੜਾ, ਬਣਿਆ ਬੈਠਾ ਥੜਾ।
ਇਹ ਮੈਂ ਤਾਂ ਬਾਈਆਂ ਦਾ ਪਿੰਡ ਵੀ ਜਾਂਦਾ ਕਿੱਥੋਂ।
ਮੈਂ ਕਿਹੜਾ ਜਾਣਦਾ ਕਿਹੜੇ ਪਿੰਡ ਤੋਂ ਆਏ ਨੇ, ਮੈਂ ਤਾਂ ਜਾਣਦਾ ਮੈਂ ਵੀ ਨਹੀਂ।
ਚੱਲ ਐ ਵੀ ਆਪਾਂ ਤਾਂ ਉਹ ਵੀ ਉਹੋ ਜਿਹੇ, ਇਹ ਵੀ ਉਹੋ ਜਿਹੇ।
ਲੱਖ ਰੁਪਏ ਦੀ ਗੱਲ ਹੈ ਤੇਰੀ, ਲੱਖ ਰੁਪਏ ਦੀ ਗੱਲ ਹੈ।
ਬਾਬਾ ਜੀ, ਵਿੱਚ ਪੈ ਕੇ ਤੁਸੀਂ ਕਰ ਦਿਓ।
45,000 ਦੀਆਂ ਦਿੰਨੇ, ਬਾਬੇ ਦੀ ਗੱਲ ਮੈਂ ਬੁੱਝ ਗਿਆ।
ਨਹੀਂ। ਸਾਰਾ ਕੁਛ ਛੱਡ ਕੇ ਕਦੇ ਵੀ ਇੰਨੇ ਦੀ ਹਾਂ ਜਾਂ ਨਾ ਲੈ।
ਫਿਰ ਹੋਰ ਕੀ ਕਰਾਂ?
55,000।
ਗੱਲਾਂ ਗਲਤ ਦਾ ਕੋਈ ਫਾਇਦਾ ਨਹੀਂ। ਗਰੀਬ ਬੰਦੇ ਨੇ, ਹਿਮਾਚਲ ਚੋਂ ਆਏ ਨੇ, ਤਿੰਨ ਚਾਰ ਜ਼ਿਲ੍ਹੇ ਛੱਡ ਕੇ, ਇਹਨਾਂ ਤੇ ਖਰਚਾ ਤੈਨੂੰ ਪਤਾ ਕਿੰਨਾ ਪਊਗਾ?
ਖਰਚਾ ਤਾਂ ਪੈਂਦੀ ਹੈ ਜੀ।
ਆਪਾਂ ਤਾਂ ਉਰੇ ਆਂਢਾਂ ਗਵਾਂਢਾਂ ਚੋਂ ਆ ਗਏ, ਚੱਲ ਮੋਗੇ ਜ਼ਿਲ੍ਹੇ ਚੋਂ ਆ ਗਏ, ਸੰਗਰੂਰ ਜ਼ਿਲ੍ਹੇ ਚੋਂ ਆ ਗਏ, ਆਪਣਾ ਇਲਾਕਾ ਤਾਂ ਹੈਗਾ, ਰਾਤ ਨੂੰ ਠੱਡੇ ਠਿਕਾਣੇ ਤਾਂ ਲੱਗ ਜਾਂਗੇ। ਇਹ ਕੱਲ ਨੂੰ ਜਾ ਕੇ ਪਹੁੰਚਣਗੇ ਵਿਚਾਰੇ, ਖਰਚਾ ਤੈਨੂੰ ਪਤਾ ਹੈ, ਟੂਲ ਟੈਕਸਾਂ ਦਾ, ਰੋਟੀ ਟੁੱਕ ਦਾ, ਗੱਡੀ ਦਾ ਭਾੜਾ। 2 ਮਿੰਟ ਖੜ ਜਾਓ ਚੌਧਰੀ।
ਮਾਸ ਹੀ ਨਹੀਂ ਇਹਨਾਂ ਤੇ।
ਚਲ ਮਾਸ ਨਹੀਂ, ਉਹ ਤਾਂ ਮਾਸ ਬਣ ਜੂਗਾ। 2 ਮਿੰਟ ਖੜ ਜਾਓ, 2 ਮਿੰਟ ਖੜ ਜਾਓ, 2 ਮਿੰਟ ਖੜ ਜਾਓ, ਜੇ ਸਾਡੇ ਤੇ ਵਿਸ਼ਵਾਸ ਹੈ। 2 ਮਿੰਟ ਖੜ ਜਾਓ। ਇਹ ਅੜੀਆਂ ਚੜੀਆਂ ਹੁੰਦੀਆਂ ਹੀ ਰਹਿੰਦੀਆਂ ਨੇ। ਜੇ ਕਚਹਿਰੀਆਂ ਦੇ ਵਿੱਚ ਨਾ ਕੇਸ ਇੱਕ ਦਿਨ ਬਰੀ ਹੋ ਜਾਣ ਤਾਂ ਜੱਜਾਂ ਨੂੰ ਕੋਈ ਨਾ ਮੰਨੇ।
ਦੂਜੇ ਦੇ ਵਿਹਲੇ ਹੋ ਜਾਣ ਸਾਰੇ ਇੱਕ ਦਿਨ ਚ ਨਿਬੇੜ ਕੇ।
ਇੱਕ ਦਿਨ ਚ ਨਿਬੇੜ ਕੇ ਵਿਹਲੇ ਹੋ ਜਾਣਗੇ। ਇਹ ਕੇਸ ਕਚਹਿਰੀਆਂ ਵਾਲੇ ਨੇ, ਟਕਿਆਈ ਨਾਲ ਨਿਬੜਨਗੇ ਹੌਲੀ ਹੌਲੀ। ਥੋੜਾ ਜਿਹਾ ਤਸੱਬਰ ਰੱਖੋ, ਮਨ ਨੂੰ ਸ਼ਾਂਤੀ ਰੱਖੋ, ਚਿੰਤਾ ਰੱਖੋ, ਕੇਸ ਹੌਲੀ ਹੌਲੀ ਇਹ ਨਿਬੜੂਗਾ। ਜੇ ਇੱਕ ਦਿਨ ਇਹ ਬਰੀ ਹੋ ਗਏ, ਫਿਰ ਤਾਂ ਸਾਡੀਆਂ ਕਚਹਿਰੀਆਂ ਕੋਰਟ ਖਤਮ ਨੇ।
ਵਿਹਲੇ ਹੋ ਜਾਣ ਸਾਰੇ।
ਸਾਨੂੰ ਕਮਾਈ ਕੌਣ ਦੇਊ?
ਰਾਜੂ ਵਰਗਿਆਂ ਨੂੰ ਕਿਹੜਾ
2 ਮਿੰਟ ਟਿਕੋ, ਟਿਕੋ 2 ਮਿੰਟ, ਸੌਦਾ ਟਕਿਆਈ ਨਾਲੇ ਹੋਊਗਾ।
ਸਹੀ ਗੱਲ ਆ।
ਇਹ ਸਾਡਾ ਉਹੀ ਕੰਮ ਹੈ, ਬਰੀ ਕਰਨ ਵਾਲਾ ਤੇ ਸਜ਼ਾ ਦੇਣ ਵਾਲਾ। ਸਜ਼ਾ ਤੈਨੂੰ ਵੀ ਨਹੀਂ ਦਵਾਉਣੀ, ਉਹਨੂੰ ਵੀ ਨਹੀਂ ਮਰਵਾਉਣਾ। ਦੋਏ ਧਿਰਾਂ ਇੱਕੋ ਜਿਹੀਆਂ, ਕਹਿੰਦਾ ਭਾਜਾ ਵੇ ਮਿੱਤਰਾ, ਟਕੁਏ ਤੇ ਟਕੁਆ ਖੜਕੇ। ਕਿਵੇਂ ਗਾਉਂਦੇ ਹੁੰਦੇ ਤੇ ਚਮਕੀਲਾ ਜੀ ਪਹਿਲਾਂ ਗੀਤ।
ਫੜਾ ਫੜਾ, ਸਹੀ ਰਹੀ। ਮੈਂ ਵੀ ਦੱਬੂ ਮਾੜਾ
ਮੈਂ ਮੇਰੇ ਲਾਉਂਦਾ ਨਾ, ਮੈਂ ਤੈਨੂੰ ਲੋਟ 500 ਦਾ
ਦੇ ਦੇ ਦੇ।
ਮੈਂ ਵੀ ਦੱਬੂ ਉਹਨੂੰ ਮਾੜਾ ਮੋਟਾ ਕੋਈ ਤੇਰੇ ਕਨੇ ਡੱਕਾ ਜਿਹੜਾ।
ਲੈ ਦੇਣੀਆਂ ਨੇ, ਚੁੱਪ ਕਰਕੇ ਖੜ ਜਾ ਮਿੱਤਰਾ। ਇਹ ਤਾਂ ਹੁਣ ਮਾੜਾ ਮੋਟਾ ਤਾਂ ਹੁੰਦਾ ਹੀ ਹੁੰਦਾ। ਜੇ ਰੋਜ਼ ਰੋਟੀ ਚੋਪੜੀ ਖਾਵੇਂਗਾ ਨਾ ਰੋਜ਼, ਇਹ ਗੱਲਾਂ ਲੰਬੀਆਂ ਨੇ,
ਚੱਲ ਬਸ।
ਸਾਲ ਭਰ ਦੇ ਵਿੱਚ ਤੂੰ ਸਾਲ ਭਰ ਦੇ ਵਿੱਚ ਸਵਾ ਮਣ ਘਿਓ ਖਾ ਜਾਏਗਾ, ਸਵਾ ਮਣ ਘਿਓ ਖਾ ਜਾਏਗਾ ਸਾਲ ਚ ਜੇ ਰੋਜ਼ ਰੋਟੀ ਚੋਪੜੀ ਖਾਵੇਂ।
ਉਹ ਰੁੱਖੀ ਖਾਣੇ ਤੇ ਚੁੱਪ ਕਾਹਨੂੰ ਚੁੱਪ ਕਰਦਾ ਐਵੇਂ? ਕੋਈ ਚੂਹਾ ਨਾ, ਕੋਈ ਚੂਹਾ ਨਾ ਟੁੱਕ ਚੁੱਪੜੀ ਨਾ।
ਜੇ ਰੋਜ਼ ਰੋਟੀ ਨਾ ਲਿਬੜੀ ਹੋਈ ਰਾਖ ਦੀ ਖਾਵੇਂਗਾ ਚੁੱਲ੍ਹੇ ਤੋਂ ਕੱਢਣ ਸਾਰ, ਸਵਾ ਮਣ ਰਾਖ ਖਾ ਜਾਏਗਾ ਤੂੰ। ਆ ਜਾ ਉਰਾਂ। ਪੱਕੀਆਂ ਗੱਲਾਂ ਨੇ ਮੇਰੀਆਂ। ਪੱਠਾਂ ਤੇਰੀਆਂ ਦਿੱਤੀਆਂ ਵੇਚ, ਇੱਕ ਵਾਰੀ ਚ ਕਸੂੰਗਾ ਤੇਰਾ ਪੇਚ। ਇਹ ਨਹੀਂ ਹੈਗਾ 500 ਪਾਤਾ 1000 ਪਾਤਾ, ਪੱਠਾਂ ਵੇਚਤੀਆਂ। ਜੇ ਤਾਂ ਹੋਵੇਗਾ ਅਸਲੀ ਸਾਧ ਦਾ ਚੇਲਾ ਤਾਂ ਛੇਤੀ ਹੋ ਜਾਏਗਾ ਵਿਹਲਾ, ਨਹੀਂ ਵੱਟ ਨਹੀਂ ਸਕਦਾ ਪੈਸਾ ਧੇਲਾ।
ਕੋਈ ਨੀ, ਕੋਈ ਨੀ, ਕਰਾਂਗੇ।
ਦੋ ਘੱਟ 50,000 ਦੀਆਂ ਵੇਚਤੀਆਂ।
ਨਹੀਂ ਬਾਬਾ, ਥੋੜੇ ਆ।
ਪਾਲਾ ਪਾਲਾ ਓ ਬਈ ਓ ਰਾਜੂ,
ਲੈ ਫੜਾ ਬਸ ਬਸ ਬਸ। ਨਾ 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 ਨਾ,
ਨਹੀਂ,
ਰਾਜੂ, ਓ
ਓ
ਉਹ ਥੋੜੇ ਆ ਜੀ।
ਰਾਜੂ, ਰੱਖ ਓਏ।
ਓ ਨਾ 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 ਫੜਾ, ਓ ਨਾ ਨਾ ਨਾ, ਕਿਉਂ ਕਰਾ ਦੇ ਪਰਚੀ?
ਓ ਤੂੰ ਰਹਿ ਕੋਈ ਨੀ ਪਾ ਤੂੰ। ਓ ਕੋਈ ਨੀ, ਰਾਜੂ, ਕੋਈ ਨੀ। ਉਹ ਤੂੰ ਕੁਛ ਨਹੀਂ ਹੁੰਦਾ, ਆਪੋ ਆਪਣੀ ਪਰਚੀ, ਪਰਚੀ ਆਪੋ ਆਪਣੀ।
ਨਹੀਂ ਕਰਾਉਂਦਾ, ਮੇਰੀ ਦਲਾਲੀ ਵੀ ਲਊਂ ਤੇਥੋਂ ਮੈਂ। ਮੈਂ ਉਹੀ ਨਹੀਂ ਫਿਰਦਾ, ਬਾਪੂ ਨੂੰ ਪਤਾ ਮੇਰੇ ਨੂੰ, ਮੇਰੀ ਦਲਾਲੀ ਵੀ ਲਊਂ ਮੈਂ।
ਰੱਖ ਰੱਖ ਲੈ, ਰੱਖ ਰੱਖ।
ਹਾਂ, ਕਿਉਂ ਕਰਾਉਂਗਾ
ਚੱਲ ਕਹਿ,
ਤੇਰਾ ਕੋਈ
ਪਰਚੀ? ਇਹ ਆਪਦੀ ਕਰਾਉਣਗੇ, ਤੂੰ ਆਪਦੀ ਕਰਾਵੇਂਗਾ।
ਕੋਈ ਨਹੀਂ, ਚੱਲ
ਹਾਂ,
ਫੜ ਲੈ ਫਿਰ, ਫੜ ਲੈ।
ਪਾਲਾ ਪਾਲਾ ਕੋਈ।
ਲੈ ਗਣਾ ਦੇ, ਹੋ ਗਏ।
ਹੋ ਗਏ, ਦਿਓ ਜੀ ਪੈਸੇ।
ਠੀਕ ਹੈ ਫਿਰ ਗੱਲ ਬਾਈ ਨਹੀਂ ਸਹੀ ਗੱਲ ਹੈ ਜੀ।
ਆ ਤਾਂ ਮੇਰੇ ਬਾਈ, ਆਪਾਂ ਕੱਚੇ ਕੋਕੇ ਨਹੀਂ ਲਾਉਂਦੇ।
ਕਿਆ ਗਿਣੇ ਲੱਗੇ?
ਕੋਈ ਨਰਮਾ ਮੁੰਡੇ ਕੁਛ ਨਹੀਂ ਹੁੰਦਾ।
ਕਿਉਂ ਜੀ? ਉਹ ਵੀ ਨਹੀਂ ਮਰਵਾਉਣੇ, ਤੂੰ ਵੀ ਨਹੀਂ ਮਰਵਾਉਣਾ।
ਨਹੀਂ ਨਹੀਂ, ਸਹੀ।
ਹਾਂ ਵੇ, ਰੋਟੀ ਨੂੰ ਤਾਂ ਮੈਂ ਪਕਾਈ ਕੁੱਟਦਾ ਫਿਰਦਾ, ਮੇਰੇ ਕੀ ਢਿੱਡ ਨਹੀਂ, ਮੇਰੇ ਕਿਹੜਾ ਜਵਾਕ ਨਹੀਂ ਭਾਈ।
ਨਹੀਂ ਨਹੀਂ ਭਾਈ, ਸਹੀ ਗੱਲ।
ਇਹਨੂੰ ਪੁੱਛ ਰਾਤ ਕੈ ਵਜੇ, 12 ਵਜੇ ਵੜਿਆ, ਤੜਕੇ 3 ਵਜੇ ਫੇਰ ਆ ਕੇ ਉੱਠ ਕੇ ਕਿੱਥੇ ਸੀ ਮੈਂ ਕੱਲ?
ਪਿੰਡ ਦਾ ਗਿਆ ਹੀ ਨਹੀਂ ਹੋਣਾ ਮੈਨੂੰ ਲੱਗਦਾ।
ਹੁਣ ਫਿਰ ਇਹ ਤੂੰ ਤਾਂ ਪਿੰਡੋਂ ਆਇਆ ਤਪ ਚੋਪੜੀਆਂ ਖਾ ਕੇ, ਮੈਂ ਹਜੇ ਰੋਟੀ ਵੀ ਨਹੀਂ ਖਾਧੀ।
ਕੋਈ ਕੋਈ ਖਵਾਉਣਾ ਤੈਨੂੰ।
ਨਹੀਂ, ਸਹੀ ਗੱਲ ਹੈ।
ਖਵਾ ਦਿੰਨੇ ਆ।
ਚੱਲ ਵੀਰੇ,
ਹਾਂ, ਇਹ ਮਿਹਨਤ ਨੂੰ ਫਲੀਆਂ ਨੇ, ਮਿਹਨਤ ਕਰਦਾ ਮੈਂ।
ਜਾਂ ਗਿਣੇ।
ਇਹ ਮੰਡੀਆਂ ਦੀ ਇੱਕ ਮੇਰੀ ਡਿਊਟੀ ਸਮਝੀ ਹੋਈ ਆ, ਮਾਲ ਮੇਰਾ ਘਰੇ ਸੁੰਨਾ ਛੱਡੀ ਫਿਰਦਾ।
ਇਹ ਤਾਂ ਬਾਈ ਯਾਰ।
ਗੱਲ ਮੋੜੀ ਫਿਰ ਤੇਰੀ।
ਜੇ ਭੁੱਖਾ ਮਰੇ ਤੇ ਹੈ ਮਰੇ ਨਾ ਮਰੇ, ਪਾਣੀ ਮੁੰਡੇ ਪਿਉਣ ਨਾ ਪਿਉਣ। ਸਤਿ ਸ੍ਰੀ ਅਕਾਲ ਜੀ। ਆ ਫੇਰ ਧੜਕੀ ਖੜਾ ਆ, ਜੱਜ ਸਾਹਿਬ ਸਾਡੇ ਨਾਲ ਤੇ ਕੱਲ। ਹੋਰ ਜਨਾਬ, ਜੀ ਆਇਆਂ ਨੂੰ। ਵਾਹ ਜੀ ਵਾਹ। ਪੱਠਾਂ ਦਵਾਈਆਂ ਨੇ ਬਾਈਆਂ ਨੂੰ ਤੇ ਆਹ ਖੀਰੀਆਂ ਨੇ, ਇੱਕ ਬੱਚੀ ਉਹ ਬਰੇ ਇਹਨਾਂ ਦੇ ਹਾਣ ਦੀ। ਇਹ ਦੋ ਘੱਟ 50 ਦੀਆਂ ਪੰਜੇ। ਵਧੀਆ,
ਵਧੀਆ ਵਧੀਆ।
ਸਾਰੀ ਚੈਕਿੰਗ ਕਰਕੇ ਥਣਾਂ ਦੀ ਓਕੇ ਰਿਪੋਰਟ ਸਾਰੀ, ਖੀਰੀਆਂ ਦੰਦਾਂ ਦੁੰਦਾਂ ਤੋਂ ਠੀਕ।
ਮੇਜਰ ਕਿੱਥੇ ਆ ਮੇਜਰ?
ਮੇਜਰ ਰਸਤਾ ਨਹੀਂ ਆ ਰਹੀ ਹੈ, ਉਹ ਖੜਾ ਹੈ।
ਆ ਜਾਂਦਾ।
ਆ ਜਾ ਮੇਜਰ ਸਾਹਿਬ, ਆਪਣੇ ਜੱਜ ਸਾਹਿਬ ਆ ਗਏ। ਕੱਲ ਆ ਜੱਜ ਸਾਹਿਬ ਨਾਲ ਸਾਡੀ ਡਿਊਟੀ ਸੀ। ਜੇ ਮੈਂ ਇਸੇ ਕੁਛ ਹੈਗੀ ਕਲਾ ਤਾਂ ਕੋਈ ਜੱਜ ਨਹੀਂ ਕਿਸੇ ਨੂੰ ਬਣਾਉਂਦਾ। ਕਿਉਂ ਜੀ? ਜੇ ਉਹਨਾਂ ਨੂੰ ਕੋਈ ਮੇਰੇ 'ਚ ਭਰੋਸਾ ਮਾਨ ਤੇ ਅਗਲੇ ਨੇ ਕਿਹਾ ਰਾਜੂ ਬਾਂਡੇ ਆ ਕੇ ਖੜ ਸਾਡੇ ਭਾਈ। ਸਤਿਕਾਰ ਕਰਦੇ ਹਾਂ ਅਸੀਂ ਉਹ ਬੰਦਿਆਂ ਦਾ ਵਿਚਾਰਿਆਂ ਦਾ।
ਵਧਾਈਆਂ ਦੇ ਦੇ।
ਵਧਾਈਆਂ ਜੀ ਵਧਾਈਆਂ, ਮੇਜਰ ਰਾਜਸਥਾਨੀ ਨੂੰ ਕੱਲੇ ਦਿੱਤੀਆਂ ਤੇ ਵਧਾਈਆਂ। ਹਾਂ, ਪਰ ਵਧਾਈਆਂ ਦੀ ਫੀਸ ਰਹਿੰਦੀ, ਅੱਜ ਲਾਉਂ ਛੱਡਦਾ ਨਹੀਂ। ਹਾਂ, ਆ ਜਾ ਹੁਣ ਬਾਬਾ, ਪੈਸੇ ਗਣਾਈਏ।
ਗਿਣ ਲੈ ਲੈ।
ਉਰਾ ਤਾਂ ਆ ਜਾ, ਨੇੜੇ ਤਾਂ ਮਰ ਜਾ, ਹੁਣ ਪੰਗੇ ਤਾਂ ਛੱਡਿਆ ਤਾਂ ਮੈਂ। ਲੈ ਗਿਣ ਕੇ ਦੇ ਮੜੇ ਬਾਈ।
ਬਸ ਗਿਣ ਦੇ ਤੂੰ ਤਾਂ ਕੀ ਹੈ।
ਲੈ ਬਾਈ ਗਿਣ 20,000। 2 3 4 5 6 7 8 9 10 11 13 14 15 16 17 18 19 20 21 22 23 24 25 26 27 28 29 30 2 3 4 5 6 7 8 9 10 11 12 13 14 16 17 18। ਠੀਕ ਹੈ ਜੀ, 2 ਘੱਟ 50 ਹੋ ਗਿਆ, 18 30 30,000 ਇੱਕ 18 ਇੱਕ।
ਹਾਂਜੀ ਹਾਂ, ਹਾਂਜੀ। ਹੂੰ।
ਆ ਲੈ ਰਬੜ ਦਾ ਲੈ।
ਹਾਂਜੀ ਹਾਂਜੀ, ਹੋ ਗਿਆ।
ਲਿਖਿਆਈ ਕਰਾਓ ਜੀ, ਚਲੋ ਆਪੋ ਆਪਦੀ। ਇਹਨਾਂ ਨੂੰ ਛੋੜਨਾ ਕੁਛ ਮਰਜੀ ਖੁਸ਼ੀ ਤੋਂ ਛੱਡ ਦੇ, ਖੁਰਮ ਉਕਲਾ ਕਰਦੇ, ਦੂਰੋਂ ਬੰਦੇ ਆਏ ਨੇ, ਉਹ ਆਪਦੀ ਲਿਖਾਈ ਦੇਣਗੇ, ਇਹ ਆਪਦੀ।
ਕੋਈ 100 ਰੁਪਏ ਹੈਗਾ ਦੇ। 100 ਹੈਗਾ ਦੇ।
ਨਿੰਮਾ ਜੀ ਸਤਿ ਸ੍ਰੀ ਅਕਾਲ।
100 ਰੁਪਏ ਦੇ ਜੱਗੇ।
ਉਹਨਾਂ ਨੂੰ ਛੋੜ ਕਰਦੇ, ਖੁਸ਼ ਹੋ।
ਇੱਕ ਦੇ ਲੈ। ਹਲ।
ਲਓ ਜੀ, ਆ ਛੋੜ ਤੁਹਾਡੀ, ਖੁਸ਼ ਹੋਏ ਦਿੱਤੀ ਹੈ। ਪੰਜਾਂ ਦੀ ਲਿਖਾਈ ਉੱਥੇ 500 ਤੁਸੀਂ ਦਿਓ, 500 ਇਹ ਦੇਣਗੇ।